ਸਰ ਜੀ, ਮੈਂ ਸਿਵਲ ਹਸਪੀਟਲ ਡਿਊਟੀ ਕਰਦਾ ਜੀ, ਪੀਟੀਪੀ ਪਲਾਂਟ ਦੇ ਆਪਰੇਟਰ ਹਾਂ। ਮੈਨੂੰ ਡਾਕਟਰ ਸਾਹਿਬ ਨੇ ਇੱਕ ਵਜੇ ਫੋਨ ਕੀਤਾ ਵੀ ਤੁਹਾਡੇ ਕੋਈ ਇੱਥੇ ਰਿਸ਼ਤੇਦਾਰ ਹੈਗਾ ਕੋਈ ਯੁਵਰਾਜ ਹੈ। ਮੈਂ ਕਿਹਾ ਜੀ, ਯੁਵਰਾਜ ਤਾਂ ਮੇਰਾ ਲੜਕਾ। ਕਹਿੰਦਾ ਬਾਂਹ ਤੇ ਯੁਵਰਾਜ ਲਿਖਿਆ, ਐਮਰਜੈਂਸੀ ਆ ਜਾ ਤੂੰ। ਮੈਂ ਕਿਹਾ ਸੁੱਖ ਤਾਂ ਹੈਗੀ ਆ। ਭਰਾ ਮੇਰੇ ਦੇ ਨੰਬਰ ਤੋਂ ਫੋਨ ਗਿਆ, ਜਿਹਦੀ ਡੈਥ ਹੋਈ ਉਹਦੇ ਨੰਬਰ ਤੋਂ ਹੀ। ਮੈਂ ਉੱਥੇ ਆ ਗਿਆ ਜੀ, ਮੈਂ ਵੀਹਾਂ ਮਿੰਟਾਂ 'ਚ ਹੀ ਆ ਗਿਆ ਵਾਪਸ। ਆਉਂਦਿਆਂ ਨੂੰ ਵੇਖਿਆ ਮੈਂ ਪਈ ਹੋਈ ਸੀ ਲਾਸ਼, ਉਹ ਰੋਣ ਲੱਗ ਗਿਆ। ਮੈਂ ਕਿਹਾ ਜੀ ਸਾਹਿਬ ਜੀ, ਇਹਨੂੰ ਉੱਤੇ ਲੈ ਕੇ ਕੌਣ ਆਇਆ ਨੇ? ਕਹਿੰਦਾ ਜੀ ਇੱਕ ਬੰਦਾ ਟੈਂਪੂ 'ਚ ਲੱਦ ਗਿਆ, ਉਹ ਛੱਡ ਗਿਆ ਜੀ। ਮੈਂ ਦੁਬਾਰਾ ਪੁੱਛਿਆ ਜੀ, ਮੈਂ ਕਿਹਾ ਜੀ ਇੱਕ ਬੰਦਾ ਨਹੀਂ ਲਿਆ ਸਕਦਾ, ਮੈਂ ਵੀ ਮੁਲਾਜ਼ਮ ਆ, ਅਫਸਰ ਤਾਂ ਨੋਟ ਕੀਤਾ ਹੋਣਾ ਤੁਸੀਂ ਨਾ ਫਿਰ ਹੀ ਤੁਸੀਂ ਰੱਖਿਆ ਉਹਨੂੰ। ਕਹਿੰਦਾ ਨਾਂ ਨੂੰ ਹੈਗਾ ਸਾਰਾ ਕੁਝ, ਤੁਸੀਂ ਬਾਹਰ ਜਾਓ, ਜੇ ਕਾਰਵਾਈ ਕਰਾਉਣੀ ਤੇ ਦੱਸ ਦਿਆ ਜੀ। ਮੇਰੇ ਨਾਲ ਤਾਂ ਇੰਨੀ ਗੱਲ ਹੋਈ ਆ ਸਰ ਜੀ।
ਜਿਨ੍ਹਾਂ ਨੇ ਮਾਰਿਆ, ਕੋਈ ਪਤਾ ਕਿਹਨਾਂ ਨੇ ਮਾਰਿਆ?
ਹਾਂਜੀ, ਰੰਜਿਸ਼ ਸਾਡੇ ਚੱਲਦੀ ਪਈ ਆ ਕਾਫੀ, ਜੋ ਹੀ ਸਰਕਾਰ ਬਦਲੀ ਆ। ਸਾਨੂੰ ਜੇਲ੍ਹ 'ਚ ਵੀ ਕਰਾਇਆ, ਫਾਦਰ ਸਾਹਿਬ ਸਰਪੰਚ ਆ, ਸਰਪੰਚੀ ਕਰਕੇ ਰੰਜਿਸ਼ ਚੱਲਦੀ ਆ। ਪਹਿਲਾਂ ਵੀ ਗੱਲ ਉਹ ਪਏ ਨੇ ਵੀ ਬੰਦੇ ਘਰੇ ਪਏ ਸੀ, ਉਦੋਂ ਵੀ ਸਦਰ ਥਾਣੇ 'ਚ ਦਰਖਾਸਤ ਦਰਜ ਆ, ਦਸੰਬਰ ਦੀ ਤਾਂ ਦਰਖਾਸਤ ਦਰਜ ਹੈ ਪਿਛਲੇ ਦਸੰਬਰ ਦੀ ਵੀ। ਉਸ ਤੋਂ ਬਾਅਦ ਸ਼ਿਵਰਾਤਰੀ ਜੋ ਮੇਰੇ ਗੱਲ ਸ਼ਹਿਰ ਪਿਆ, ਉਸ ਤੋਂ ਵੀ ਬਚਤ ਹੋ ਗਈ, ਉਹ ਵੀ ਦਰਜ ਹੈ ਤੇ ਕਾਰਵਾਈ ਕੋਈ ਨਹੀਂ ਹੋਈ ਜੀ, ਕੇਸ ਉਵੇਂ ਦਾ ਉਵੇਂ ਚੱਲੀ ਜਾਂਦਾ।
ਕੀ ਲੱਗਦਾ ਕਿ ਜੇ ਪਹਿਲਾਂ ਕਾਰਵਾਈ ਹੋਈ ਹੁੰਦੀ ਤਾਂ?
ਹਾਂਜੀ, ਮੇਰਾ ਭਰਾ ਬਚ ਜਾਣਾ ਸੀ ਜੀ, ਉਹ ਧਮਕੀਆਂ ਤੁਹਾਨੂੰ ਪਹਿਲਾਂ ਹੀ ਦਿੰਦੇ ਸੀਗੇ ਜੀ। ਅੱਜ ਮੇਰਾ ਭਰਾ ਬ- ਹਾਂਜੀ, ਮੰਗ ਹੀ ਸਾਨੂੰ ਇਨਸਾਫ ਦਵਾਇਆ ਜਾਵੇ ਬਸ, ਅਸੀਂ ਹੋਰ ਕੋਈ ਮੰਗ ਨਹੀਂ ਕਰਦੇ ਜੀ।
ਤਾਂ ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ? ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਉਮਰ ਅਠਾਈ ਸਾਲ ਸੀ ਜੀ, ਮੇਰੇ ਤੋਂ ਛੋਟਾ ਸੀਗਾ ਜੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਨਾ ਡਾਕਟਰ ਸੁਣਦੇ, ਨਾ ਪੁਲਿਸ ਹੀ ਸੁਣਦੀ, ਸਾਡੀ ਕੋਈ ਸੁਣਾਈ ਨਹੀਂ।
ਹੁਣ ਥਾਣੇ ਆਏ ਹੋ, ਪੁਲਿਸ ਕੀ ਕਰ ਰਹੀ?
ਹੈਂ?
ਉਹ ਮੇਰੇ ਗਏ ਨੇ ਅੰਦਰ, ਕੋਈ ਪਤਾ ਨਹੀਂ ਲੱਗਾ।
ਅਜੇ ਕੋਈ ਨਹੀਂ ਸੁਣਦੇ ਪਏ, ਕੁਛ ਨਹੀਂ ਕਰਦੇ। ਡਾਕਟਰ ਤੇ ਉਹ ਨਹੀਂ ਹੱਥ ਪਾ, ਡਾਕਟਰ ਨੇ ਪੈਸੇ ਲੈ ਲਏ ਨੇ, ਉਹ ਕੱਲੇ ਕੱਲੇ ਆਏ ਨੇ, ਦਾਖਲ ਕਰ ਗਏ ਨੇ, ਇਹਨਾਂ ਪੈਸੇ ਖਾ ਲਏ ਨੇ।
ਸਾਨੂੰ ਤਾਂ ਪਤਾ ਵੀ ਨਹੀਂ ਕਿਸੇ ਨੇ ਦਾਲ ਕੀਤਾ, ਸਾਨੂੰ ਘਰੋਂ ਪਤਾ ਹੀ ਨਹੀਂ।
ਉਹੀ ਹੀ ਦਾਖਲ ਕਰਕੇ ਗਏ ਨੇ, ਉਹਨਾਂ ਪੈਸੇ ਖਾਦੇ ਗਏ ਨੇ। ਡਾਕਟਰ ਸੁਣਦਾ ਨਹੀਂ ਸਾਡੀ, ਸੁਣਾਈ ਨਹੀਂ ਹੁੰਦੀ ਸਾਡੀ। ਅਹ ਪੈਸੇ ਖਾ ਕੇ ਡਾਕਟਰ ਨਹੀਂ ਸੁਣਦਾ ਸਾਡੀ।
ਸਾਨੂੰ ਸੁਣਾਈ ਚਾਹੀਦੀ। ਦੁਸ਼ਮਣੀ ਸੀ ਭਰਾਵਾ ਕੋਈ ਪਿੰਡ ਚ, ਅਸੀਂ ਤਾਂ ਉਹਦੇ ਸਹੁਰੇ ਘਰ ਵਾਲੀਆਂ। ਚੰਗਾ ਭਲਾ ਸਾਡੇ ਨਾਲ ਗੱਲ ਕੀਤੀ ਸਾਰੇ ਭੈਣ ਭਰਾਵਾਂ ਨੇ, ਦਸਾਂ ਕੁ ਮਿੰਟਾਂ ਬਾਅਦ ਕਹਿੰਦੇ ਮੁੱਕ ਵੀ ਗਿਆ ਏ।
ਹੂੰ।
ਪੱਤੀ ਲਾਲਾ ਮਾਰਿਆ ਯਾਰ ਬੇਲੀ ਆਪ ਵਿਖੜ ਕੇ ਕੱਲਾ ਆ ਗਿਆ ਕਾਬੂ।
ਹੂੰ। ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਬ- ਬਾਰਾਂ ਕੁ ਵਜੇ ਦੱਸਿਆ ਏ।
ਡੇ- ਡੇਢ ਵਜੇ, ਡੇਢ ਵਜੇ ਪਤਾ ਲੱਗਾ ਏ।
ਕੀ ਪਾ ਤੜਕੇ ਦੇ ਕਦੋਂ ਕਦੇ ਮਾਰੀ ਜਾਂਦੇ ਨੇ।
ਆਪੇ ਹੀ ਦਾਲ ਉੱਥੇ ਸੱਟ ਗਏ ਨੇ,
ਮਾਰ ਮੂਰ ਕੇ ਜਿਹੜੇ ਘਰੋਂ ਕੱਪੜੇ ਪਾ ਕੇ ਉਹ ਨਹੀਂ ਹੈਗੇ, ਦੂਜੇ ਹੋਰ ਕੋਈ ਗੰਦੇ ਪਾ ਦਿੱਤੇ ਨੇ।
ਉਹ ਬਦਲ ਕੇ
ਕੋਈ ਪਤਾ ਲੱਗਾ ਕਿ ਕਾਹਤੋਂ, ਕਿਹੜੀ ਗੱਲ ਨੂੰ ਲੈ ਕੇ ਮਾਰਿਆ ਗਿਆ?
ਇਹਨਾਂ ਨੇ ਸਾਨੂੰ ਪਤਾ ਤਾਂ ਸਾਰੇ ਘਰ ਵਾਲੀਆਂ, ਸਾਨੂੰ ਨੀ ਇੰਨਾ ਪਤਾ ਕੀ ਹੁੰਦੀ ਗਾਂ ਦੁਸ਼ਮਣੀ ਏ।
ਸਹੀ ਸਾਨੂੰ ਕਿਰਨਾਂ ਨੂੰ ਬੁਲਾ ਹਾਲਾਤ।
ਸਾਨੂੰ ਤਾਂ ਐਵੇਂ ਹੀ ਤਾਂ ਵਿਖਾਇਆ ਵੀ ਨੀ ਦਾ, ਅਸੀਂ ਤਾਂ ਕਿਦਾਂ ਦੇ ਘਰੇ ਹਿਸਾਬ ਦੇ।
ਕੀ ਨਾਮ ਕੀ ਸੀਗਾ ਮੁੰਡੇ ਦਾ?
ਮੁੰਡੇ ਦਾ ਨਾਂ ਜੱਗੂ, ਉਮਰ ਸਤਾਈ ਸਾਲ ਏ।
ਉਮਰ ਕਿੰਨੀ ਸੀਗੀ?
ਉਹ ਦੁਸ਼ਮਣਾਂ ਨੇ ਵੈਰ ਲਿਆ, ਮੇਰਾ ਪੁੱਤਰ ਦੁਸ਼ਮਣਾਂ ਨੇ ਖਾਧਾ ਏ।
ਹੂੰ। ਕਿਹਨਾਂ ਨੇ ਮਾਰਿਆ?
ਉਹ ਬੜੇ ਚਿਰ
ਪੈਸੇ ਭਰ ਦੇਣਾ ਸਾਡੇ।
ਪਿੰਡ ਚ ਹੀ ਸੀ ਕੋਈ।
ਪਿੰਡ 'ਚ ਹੀ ਇਹ ਲਿਖਾ ਦਿਆਂ ਤੇ ਪਿੰਡ 'ਚ ਹੀ ਏ, ਪਿੰਡ 'ਚ ਲਿਖਾ ਦਿੰਨੇ ਚੱਲ ਕੇ। ਮੇਰਾ ਬੱਚਾ ਸ਼ੇਰ ਜਵਾਨ ਤਾਂ ਸਾਨੂੰ ਦਾ ਨਹੀਂ ਸੀ ਦਿੰਦਾ।
ਸਾਨੂੰ ਵੀ ਐਵੇਂ ਮਰਦੇ ਹੀ ਦਿਸਣੇ ਚਾਹੀਦੇ ਨੇ।
ਅੱਗੇ ਮੇਰਾ ਭਤੀਜਾ ਮਾਰਿਆ, ਇਹ ਨਾ ਬੰਦਿਆਂ ਨੇ ਮਾਰਿਆ।
ਅੱਜ ਦੇ ਦਿਨਾਂ ਤੱਕ ਨਹੀਂ ਪਤਾ ਲੱਗਾ।
ਸਾਨੂੰ ਛੇ ਮਹੀਨਿਆਂ ਤੋਂ ਪਤਾ ਲੱਗ ਗਿਆ ਸੀ, ਖੁਦ ਬੰਦੇ ਦੱਸਿਆ ਸੀ ਵੀ ਇਹਨੇ ਮਾਰਿਆ, ਮੈਂ ਖੁਦ ਕੋਲ ਸਾਂ। ਉਹ ਦੂਜਾ ਫੇਰ ਲੈ ਲਿਆ, ਮੇਰੀ ਜਗ ਸੁਣ ਜੋ ਮੁਲਕਾ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ।
ਸਾਨੂੰ ਇਨਸਾਫ ਚਾਹੀਦਾ ਹੈ।
ਸਾਨੂੰ ਤੀਜੀ ਵਾਰੀ ਉਹਨਾਂ ਜਾਨੋਂ ਮਾਰਨ ਦੀ ਕੋਸ਼ਿਸ਼ ਕਰ ਲਈ ਏ।
ਸਾਡੇ ਘਰੇ ਆ ਕੇ ਵੀਹ ਵੀਹ ਪੱਚੀ ਪੱਚੀ ਬੰਦੇ ਲੈ ਕੇ ਗਲ ਪੈ ਜਾਣ।
ਅਸੀਂ ਗੈਰ ਚੜਾ ਕੇ ਅੱਗੇ ਸਾਨੂੰ ਪੈਂਤੀ ਬੰਦੇ ਪਵਾਏ ਨੇ, ਅਸੀਂ ਮਸਾਂ ਆਪਦੇ ਆਪ ਬਚੇ ਹਾਂ।
ਕਤਲ ਵਾਲੀ ਅਜੇ ਕੋਈ ਨਹੀਂ, ਅਜੇ ਤਾਂ ਫਿਲਹਾਲ ਸਾਡੇ ਕੋਲ ਇੱਕ ਰੁੱਕਾ ਆਇਆ, ਜੱਗਾ ਸਨ ਆਫ ਕਾਲਾ, ਬਸਤੀ ਵਾਲਮੀਕ ਦਾ, ਬਰੋਡ ਡੈਡ ਬਾਰੇ ਸਿਵਲ ਹਸਪੀਟਲ ਤੋਂ ਅਸੀਂ ਦੇਖ ਰਹੇ ਹਾਂ। ਅਜੇ ਤਾਂ ਜਸਟ ਰੁੱਕਾ ਆ ਰਿਹਾ, ਤੇ ਮੈਂ ਡੈਡ ਬੋਡੀ ਵੀ ਵੇਖਣੀ ਹੈ, ਉਸ ਤੋਂ ਬਾਅਦ ਦੱਸ ਸਕਦਾ ਮੈਂ ਕੁਝ।